ਵੈਸੇ ਤਾਂ ਜੀ ਸਰਕਾਰ ਇਹ ਐਨ ਆਰ ਆਈ ਨੇ ਬਣਾਈ ਹੈ ਤੇ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਪਈ ਇਹ ਸਭ ਤੋਂ ਪਹਿਲਾਂ। ਇਹ ਕੋਈ ਬਦਲਾਅ ਦਾ ਹੀ ਚੱਕਰ ਹੋਣਾ। ਬਹੁਤ ਚਿਰਾਂ ਤੋਂ ਮੇਰੇ ਤੇ ਇਹ ਗੱਲ ਦੀ ਚਰਚਾ ਹੋ ਰਹੀ ਕਿ ਤੁਸੀਂ ਭਾਨੇ ਸਿੱਧੂ ਤੇ ਕੁਛ ਨਹੀਂ ਬੋਲੇ। ਯਾਰ ਤਾਂ ਭਗਵੰਤ ਦੇ ਸੀ, ਭਗਵੰਤ ਨੂੰ ਬਣਾਉਣ ਵਾਲਿਆਂ ਚੋਂ ਸੀ, ਔਰ ਅੱਜ ਜਿਨ੍ਹਾਂ ਨੇ ਉਹਨੂੰ ਬਣਾਇਆ ਅੱਜ ਉਹਨਾਂ ਨੂੰ ਪੈ ਗਿਆ। ਭਾਣੇ ਤੇ ਲੱਖੇ ਦੀ ਪੋਲਿਟਿਕਸ, ਉਹਨਾਂ ਦੀ ਸ਼ਬਦਾਵਲੀ, ਉਹਨਾਂ ਦੀ ਬੋਲਬਾਲੀ, ਬਹੁਤ ਕੁਝ ਬੋਲਦੇ ਆ, ਮੈਂ ਸਹਿਮਤ ਹਾਂ, ਮਗਰ ਧੀਆਂ ਭੈਣਾਂ ਸਾਂਝੀਆਂ ਨੇ। ਦੂਜੇ sister ਜਸਪਾਲ ਕੌਰ, ਉਹ ਪਟਿਆਲੇ ਵਿਆਹੇ ਆ ਔਰ ਮੌਕੇ ਤੇ ਇੱਕ ਸਕੂਲ 'ਚ ਸੀ, ਇੱਕ ਆਪਦੇ ਘਰੇ ਸੀ ਪਟਿਆਲੇ, ਦੋਵਾਂ ਤੇ ਤਿੰਨ ਸੌ ਸੱਤ ਲਾਤੀ।
ਨੌਜਵਾਨ bhanna sidhu ਦੀਆਂ ਭੈਣਾਂ ਦੇ ਉੱਤੇ ਬਾਈ ਨੇਮ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਨ ਦੇ ਉੱਤੇ ਬਿਕਰਮ ਮਜੀਠੀਆ ਖੁੱਲ੍ਹ ਕੇ ਬੋਲੇ ਨੇ ਤੇ ਇਸ ਦੀ ਨਿੰਦਾ ਵੀ ਕੀਤੀ ਹੈ। ਬਿਕਰਮ ਮਜੀਠੀਆ ਨੇ ਕਿਹਾ ਕਿ ਭਾਵੇਂ ਕਿ ਉਹ bhanna sidhu ਤੇ lakha sidhana ਦੀ ਰਾਜਨੀਤੀ ਨਾਲ ਸਹਿਮਤ ਨਹੀਂ, ਪਰ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਉਹਨਾਂ ਕਿਹਾ ਕਿ ਮਾਨ ਸਰਕਾਰ ਦੇ ਵੱਲੋਂ ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੀ ਸਰਬਜੀਤ ਸਿੰਘ ਸਰਪੰਚ ਕੋਟ ਦੂਨੇ ਨਾਲ ਗੱਲ ਵੀ ਹੋਈ ਸੀ। ਤਿੰਨ ਫਰਵਰੀ ਨੂੰ ਉਹ ਥਾਣੇ ਵਿੱਚ ਸੀ, ਪਰ ਉਹਨਾਂ ਦੇ ਉੱਤੇ ਫਿਰ ਵੀ ਤਿੰਨ ਸੌ ਸੱਤ ਦਾ ਪਰਚਾ ਪਾ ਦਿੱਤਾ।
ਵੈਸੇ ਤਾਂ ਜੀ ਸਰਕਾਰ ਇਹ ਐਨ ਆਰ ਆਈ ਨੇ ਬਣਾਈ ਹੈ ਤੇ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਪਈ ਇਹ ਸਭ ਤੋਂ ਪਹਿਲਾਂ। ਇਹ ਕੋਈ ਬਦਲਾਅ ਦਾ ਹੀ ਚੱਕਰ ਹੋਣਾ। ਆਹ ਅੱਜ ਕੱਲ੍ਹ ਉਹ ਉਹਦਾ ਵੀ ਬੜਾ, ਚਲੋ ਭਾਵੇਂ ਮੈਂ ਉਹਨਾਂ ਦੀ ਪੋਲਿਟਿਕਸ ਨਾਲ ਕੋਈ ਐਡੀ ਸਹਿਮਤੀ ਨਹੀਂ ਰੱਖਦਾ, ਮਗਰ ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ ਮੈਂ ਜ਼ਰੂਰ ਮਹਿਸੂਸ ਕਰਦਾ ਕਿ ਬੰਦੇ ਨੂੰ ਕਹਿਣਾ ਚਾਹੀਦਾ। ਚਲੋ ਹਰੇਕ ਦੀ ਆਪਦੀ ਪੋਲਿਟਿਕਸ ਹੈ, ਹਰੇਕ ਨੇ ਆਪਦਾ ਕੰਮ ਕਰਨਾ। ਬਹੁਤ ਚਿਰਾਂ ਤੋਂ ਮੇਰੇ ਤੇ ਇਹ ਗੱਲ ਦੀ ਚਰਚਾ ਹੋ ਰਹੀ ਕਿ ਤੁਸੀਂ ਭਾਨੇ ਸਿੱਧੂ ਤੇ ਕੁਛ ਨਹੀਂ ਬੋਲੇ। ਯਾਰ ਤਾਂ ਭਗਵੰਤ ਦੇ ਸੀ, ਭਗਵੰਤ ਨੂੰ ਬਣਾਉਣ ਵਾਲਿਆਂ ਚੋਂ ਸੀ, ਔਰ ਅੱਜ ਜਿਨ੍ਹਾਂ ਨੇ ਉਹਨੂੰ ਬਣਾਇਆ ਅੱਜ ਉਹਨਾਂ ਨੂੰ ਪੈ ਗਿਆ। ਕਿੱਥੇ ਪੰਜਾਬੀਆਂ ਨੂੰ ਵਿਚਾਰਨਾ ਚਾਹੀਦਾ ਕਿ ਕੀ ਤੁਹਾਡਾ ਫੈਸਲਾ ਸਹੀ ਸੀ, ਕਿਉਂਕਿ ਇਹ ਉਹ ਪਾਰਟੀ ਹੈ ਜਿਹਨੂੰ ਹਿਮਾਚਲ ਪ੍ਰਦੇਸ਼ ਨੇ ਰਿਜੈਕਟ ਕੀਤਾ, ਇੱਕ ਪਰਸੈਂਟ ਤੋਂ ਘੱਟ ਵੋਟਾਂ, ਗੁਜਰਾਤ ਦੇ ਲੋਕਾਂ ਨੇ ਰਿਜੈਕਟ ਕੀਤਾ, ਦੇਸ਼ ਦੇ ਹੋਰ ਕਈ ਸੂਬੇ ਆ ਜਿੱਥੇ ਇਹਨਾਂ ਨੂੰ ਰਿਜੈਕਸ਼ਨ ਦਾ ਸਾਹਮਣਾ ਮਿਲਿਆ। ਹੁਣ ਇਲੈਕਸ਼ਨਾਂ ਹੋਈਆਂ ਮੱਧ ਪ੍ਰਦੇਸ਼, ਰਾਜਸਥਾਨ, ਹਰੇਕ ਥਾਂ ਇਹ ਨਕਾਰਤੇ ਗਏ, ਮਗਰ ਪਤਾ ਨਹੀਂ ਪੰਜਾਬੀ ਕਿਸ ਗੱਲ 'ਚ ਇਹਨਾਂ ਦੀ ਗੱਲਾਂ 'ਚ ਆ ਗਏ ਔਰ ਅੱਜ ਐਡਾ ਵੱਡਾ punjab ਦਾ ਨੁਕਸਾਨ ਹੋ ਰਿਹਾ ਕਿ ਪੰਜਾਬੀ ਜਿਹਦਾ ਲੋਹਾ ਦੁਨੀਆ ਮੰਨਦੀ ਹੈ, ਦੇਸ਼ ਦੁਨੀਆ ਦੇ ਕੋਨੇ-ਕੋਨੇ 'ਚ ਜਾ ਕੇ ਇਹਨਾਂ ਨੇ ਪੱਗ ਦਾ ਸ਼ਾਨ ਉੱਚੀ ਕੀਤੀ ਹੈ, ਅੱਜ ਕੀ ਉਹਨੂੰ ਕੋਈ ਇੱਕ ਸਾਢੇ ਚਾਰ ਫੁੱਟ ਦਾ ਬੰਦਾ ਦਿੱਲੀਓਂ ਚਲਾਊਗਾ? ਦਿੱਲੀ ਮਾਡਲ, ਦਿੱਲੀ ਮਾਡਲ ਕਾਹਦਾ ਦਿੱਲੀ ਮਾਡਲ ਲੁੱਟ ਖਸੁੱਟ ਦਾ? ਹਰੇਕ ਚੀਜ਼ 'ਚ ਅੱਜ ਦਿੱਲੀ ਵਾਲਿਆਂ ਨੂੰ ਜਾਂ ਬਾਹਰ ਤੋਂ ਲਿਆ ਕੇ ਲੋਕਾਂ ਨੂੰ ਕਾਬਜ ਕਰਤਾ, ਚਾਹੇ ਰਾਜ ਸਭਾ ਕੁਛ, ਔਰ ਉਹਦੇ ਰਿਜ਼ਲਟ ਵੇਖੀ ਰਹੇ। ਅੱਜ ਮੈਂ ਭਾਵੇਂ ਭਾਣੇ ਤੇ ਲੱਖੇ ਦੀ ਪੋਲਿਟਿਕਸ, ਉਹਨਾਂ ਦੀ ਸ਼ਬਦਾਵਲੀ, ਉਹਨਾਂ ਦੀ ਬੋਲਬਾਲੀ, ਬਹੁਤ ਕੁਛ ਬੋਲਦੇ ਆ, ਮੈਂ ਸਹਿਮਤ ਨਹੀਂ, ਮਗਰ ਧੀਆਂ ਭੈਣਾਂ ਸਾਂਝੀਆਂ ਨੇ। ਉਹਨਾਂ ਦੀ sister ਇੱਕ ਹੈਗੇ ਕਿਰਨਦੀਪ ਕੌਰ, ਜਿਹੜੇ ਹੈੱਡਮਾਸਟਰ ਨੇ, ਉਹ ਲੱਗੇ ਆ ਜੀ ਉੱਭੇ ਪਿੰਡ 'ਚ, ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਦੇ ਦਿੱਤਾ। ਦੂਜੇ sister ਜਸਪਾਲ ਕੌਰ, ਉਹ ਪਟਿਆਲੇ ਵਿਆਹੇ ਆ ਔਰ ਮੌਕੇ ਤੇ ਇੱਕ ਸਕੂਲ 'ਚ ਸੀ, ਇੱਕ ਆਪਦੇ ਘਰੇ ਸੀ ਪਟਿਆਲੇ, ਦੋਵਾਂ ਤੇ ਤਿੰਨ ਸੌ ਸੱਤ ਲਾਤੀ। ਅੱਜ ਮੇਰੀ ਗੱਲ ਵੀ ਹੋਈ ਸਰਬਜੀਤ ਸਰਪੰਚ ਕੋਟ ਦੁੰਨੇ ਵਾਲੇ ਨਾਲ, ਉੱਤੇ ਵੀ ਉਹ ਥਾਣੇ ਸੀ ਉਸ ਦਿਨ ਤਿੰਨ ਤਰੀਕ ਨੂੰ, ਉੱਤੇ ਵੀ ਤਿੰਨ ਸੌ ਸੱਤ ਲਾਤੀ। ਮਤਲਬ ਇਹ ਜਿਹੀ ਹਨੇਰਗਰਦੀ ਮੌਜੂਦਾ ਸਰਕਾਰ ਕਰ ਰਹੀ ਹੈ, ਹਰੇਕ ਝੂਠੇ ਪਰਚੇ, ਐਨ ਆਰ I ਦੀ ਜ਼ਮੀਨਾਂ ਤੇ ਕਬਜ਼ੇ, ਔਰ ਕਬਜ਼ੇ ਕੌਣ ਕਰ ਰਿਹਾ? ਆਪ ਦੇ ਕਾਰਕੁਨ ਆਪ ਜਾਂ ਆਪ ਦੇ ਐਮ ਐਲ ਏ ਕਰਾ ਰਹੇ। ਇਸ ਲਈ ਤਾਂ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਵਿਚਾਰਨਾ ਚਾਹੀਦਾ, ਔਰ ਮੈਂ ਸਮਝਦਾ ਉਹਨਾਂ ਨੇ ਸਮਝ ਲਿਆ। ਇੱਕ ਵਾਰੀ ਜ਼ਰੂਰ ਉਹਨਾਂ ਨਾਲ ਧੋਖਾ ਹੋਇਆ, ਸਬਕ ਸਿਖਾਉਣਗੇ ਜੋ ਹਾਲਾਤ ਬਣੇ ਹੋਏ ਆ। ਇਹ ਸਰਕਾਰਾਂ, ਇਹ ਪਾਵਰਾਂ ਕਦੇ ਪੱਕੀਆਂ ਨਹੀਂ ਰਹੀਆਂ, ਇਹ ਆਉਂਦੀ ਜਾਂਦੀ ਰਹਿੰਦੀ ਹੈ, ਮਗਰ ਜੋ ਹੁਣ ਮੌਜੂਦਾ ਆਪ ਦੀ ਸਰਕਾਰ ਨੇ ਹਾਲਾਤ ਬਣਾਤੇ, ਮੈਨੂੰ ਨਹੀਂ ਲੱਗਦਾ ਮੁੜ ਕੇ ਇਹਨਾਂ ਤੇ ਕੋਈ ਗਲਤੀ ਵੀ ਕਰੂਗਾ ਇਹਨਾਂ ਨੂੰ ਵੋਟ ਪਾਉਣ। ਬਿਲਕੁਲ। ਸਾਡਾ ਜੀ ਪੰਜਾਬ ਦੇ ਭਲੇ ਨਾਲ ਸਮਝੌਤਾ ਹੋ ਸਕਦਾ, ਪੰਜਾਬ ਦੀ ਭਲਾਈ ਲਈ ਸਮਝੌਤਾ ਹੋ ਸਕਦਾ, ਪੰਜਾਬ ਦੀ ਤਰੱਕੀ ਲਈ ਸਾਡਾ ਸਮਝੌਤਾ। ਬਾਕੀ ਪਾਰਟੀਆਂ ਪੂਟੀਆਂ ਛੋਟੀ ਗੱਲ ਹੈ, ਜਦੋਂ ਜਿਹਦੇ ਨਾਲ ਹੋਊਗਾ। ਅੱਜ ਤਾਂ ਬਸਪਾ ਨਾਲ ਹੈ, ਜੇ ਕੋਈ ਹੋਊਗੀ ਤਬਦੀਲੀ ਤੁਸੀਂ ਲਿਖੀ ਪੂਰੀ ਜਾਂਦੇ ਹੋ, ਜੇ ਕੋਈ ਹੋਊ ਤੁਹਾਨੂੰ ਦੱਸ ਦਿਆਂਗੇ ਜਾਂ ਤੁਹਾਡੀ ਅਖਬਾਰ 'ਚੋਂ ਪੜ੍ਹ ਲਿਆਂਗੇ।
ਦੱਸਦੀ ਕਿ ਬਿਕਰਮ ਮਜੀਠੀਆ ਦੇ ਵੱਲੋਂ ਮਾਨ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ। ਉਹਨਾਂ ਕਿਹਾ ਕਿ ਸਰਕਾਰ ਦੇ ਵੱਲੋਂ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ, ਐਨ ਆਰ ਆਈਜ਼ ਦੀਆਂ ਜਾਇਦਾਦਾਂ ਤੇ ਕਬਜ਼ੇ ਹੋ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਆਗੂ ਕਰ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਆਪ ਸਰਕਾਰ ਨੇ ਜੋ ਹਾਲਾਤ ਬਣਾਏ ਨੇ ਉਹਨਾਂ ਨੂੰ ਨਹੀਂ ਲੱਗਦਾ ਕਿ ਕੋਈ ਹੁਣ ਇਹਨਾਂ ਨੂੰ ਵੋਟ ਗਲਤੀ ਨਾਲ ਵੀ ਕਰੇਗਾ। Bureau report, Punjabi Lok channel.